ਸੋਲਾਂ ਤਰੀਕ ਦਾ ਦਿਨ ਸੀ ਤੇ ਜਦੋਂ ਮੈਂ ਜਾ ਰਿਹਾ ਸੀ ਤਾਂ ਗੱਡੀ ਦੇ ਚਲਦੀ ਗੱਡੀ ਦੇ ਵਿੱਚ ਪੱਥਰ ਵੱਜਾ ਤੇ ਜਿਹਦੇ ਨਾਲ ਸ਼ੀਸ਼ਾ ਟੁੱਟ ਗਿਆ ਸਾਡੀ ਗੱਡੀ ਦਾ। ਤੇ ਹੁਣ ਅਸੀਂ ਇਹਨੂੰ ਏਜੰਸੀ ਲੈ ਕੇ ਆਏ ਹਾਂ ਤੇ ਇੱਥੇ ਠੀਕ ਕਰਾਈ ਜਾਊਗੀ ਗੱਡੀ। ਤੇ ਬਹੁਤ ਸਾਰੀਆਂ ਗੱਡੀਆਂ ਖੜ੍ਹੀਆਂ ਸੀ ਉੱਥੇ, ਸਰਵਿਸ ਹੋ ਰਹੀ ਸੀ, ਬਹੁਤ ਜ਼ਿਆਦਾ ਰਸ਼ ਹੁੰਦਾ ਆ ਉੱਥੇ। ਤੇ ਲੇਕਿਨ ਚਲੋ ਸਾਡੀ ਇੰਸ਼ੋਰੈਂਸ ਹੋਣ ਕਰਕੇ ਸਾਨੂੰ ਕੋਈ ਮੁਸ਼ਕਲ ਨਹੀਂ ਆਈ ਤੇ ਗੱਡੀ ਠੀਕ ਹੋਣੇ ਦੇਣ ਆਏ ਹਾਂ। ਤੇ ਏਜੰਸੀ ਵਧੀਆ ਹੈ, ਗੱਡੀ ਵਧੀਆ ਆ ਤੇ ਕਾਫੀ ਵਧੀਆ ਇੱਥੇ ਕੋਆਪਰੇਟ ਕੀਤਾ ਜਾਂਦਾ ਆ। ਹੁੰਡਾਈ ਵਾਲੇ ਵਧੀਆ ਕੋਆਪਰੇਟ ਕਰਦੇ ਆ। ਤੇ ਗੱਡੀਆਂ ਉੱਪਰ ਛੱਤ 'ਤੇ ਸਾਡੀ ਲੱਗ ਗਈ ਸੀ, ਕਿਉਂਕਿ ਜਿੰਨਾ ਚਿਰ ਠੀਕ ਨਹੀਂ ਹੁੰਦੀ ਉਨਾ ਚਿਰ ਛੱਤ 'ਤੇ ਗੱਡੀ ਰਹੂਗੀ। ਤੇ ਧੁੱਪ ਦੇ ਬਚਾਅ ਤੋਂ ਅਸੀਂ ਕਹਿੰਦੇ ਹਾਂ, ਲੇਕਿਨ ਗੱਡੀ ਸਾਡੀ ਧੁੱਪੇ ਲੱਗੀ ਰਹੂਗੀ, ਜਿਹਦੇ ਨਾਲ ਕਿ ਤੁਸੀਂ ਵੇਖ ਸਕਦੇ ਜੇ ਕਿ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਲੱਗੀਆਂ ਛੱਤ ਦੇ ਉੱਪਰ। ਸਾਰੀ ਇਹਦੀ ਸਰਵਿਸ ਹੁੰਦੀ ਆ, ਡੈਂਟਿੰਗ ਪੇਂਟਿੰਗ ਹੁੰਦੀ ਆ ਉੱਪਰ। ਤੇ ਗਰਮੀ ਬਹੁਤ ਸੀ ਤੇ ਗਰਮੀ ਨਾਲ ਸਾਡਾ ਬੁਰਾ ਹਾਲ ਹੋ ਰਿਹਾ ਸੀ। ਤੇ ਦੇਖੋ ਤੁਸੀਂ ਇੱਧਰ ਗੱਡੀਆਂ ਟਾਟਾ ਵਾਲੇ ਦੀ, ਹੁੰਡਾਈ ਵਾਲਿਆਂ ਦੀਆਂ ਬਹੁਤ ਸਾਰੀਆਂ ਗੱਡੀਆਂ ਲੱਗੀਆਂ ਇੱਥੇ। ਸ਼ਾਇਦ ਇਹ ਗੱਡੀਆਂ ਜਾਂ ਤਾਂ ਠੀਕ ਹੋਣੇ ਆਈਆਂ ਹੋਣਗੀਆਂ। ਤੇ ਇਹ ਤੋਂ ਬਾਅਦ ਅਸੀਂ ਛੱਤ ਤੋਂ ਥੱਲੇ ਉਤਰੇ ਤੇ ਗੱਡੀ ਸਾਡੀ ਉੱਪਰ ਲੱਗ ਚੁੱਕੀ ਸੀ ਤੇ ਬਹੁਤ ਸਾਰੀਆਂ ਗੱਡੀਆਂ ਲੱਗੀਆਂ ਹੋਈਆਂ ਸੀ। ਟਾਟਾ ਮੋਟਰਸ ਵਾਲਿਆਂ ਦੀ ਇਹ ਜਗ੍ਹਾ ਆ ਜਿੱਥੇ ਤੁਸੀਂ ਵੇਖ ਸਕਦੇ ਜੇ ਕਿ ਹੁੰਡਾਈ ਵਾਲਿਆਂ ਦੀ, ਟਾਟਾ ਵਾਲੇ ਦੀਆਂ, ਹਰ ਕੰਪਨੀ ਦੀ ਗੱਡੀ ਇੱਥੇ ਖੜ੍ਹੀ ਆ। ਪਰ ਪਤਾ ਨਹੀਂ ਟਾਟਾ ਵਾਲੇ ਦੀ ਜਗ੍ਹਾ 'ਤੇ ਕਿਉਂ ਲੱਗੀਆਂ ਗੱਡੀਆਂ। ਉਸ ਤੋਂ ਬਾਅਦ ਅਸੀਂ ਕੁਝ ਲਿਖਤ ਪੜਤ ਵਾਲਾ ਕੰਮ ਸੀ ਜਿਹੜਾ ਕਿ ਸ਼ੈਂਪੀ ਕਰਵਾ ਰਿਹਾ ਸੀ ਤੇ ਮੈਂ ਬੈਠਾ ਵੀਡੀਓ ਬਣਾ ਰਿਹਾ ਸੀ। ਤੇ ਤੁਸੀਂ ਵੇਖ ਸਕਦੇ ਜੇ ਕਿ ਕੁਝ ਨਾ ਕੁਝ ਸੁਜੈਸ਼ਨ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਮੈਂ। ਹਾਂ, ਮਤਲਬ ਕਿ ਇੰਸ਼ੋਰੈਂਸ ਬਾਰੇ ਦੱਸ ਰਿਹਾ ਸੀ ਕਿ ਇੰਸ਼ੋਰੈਂਸ ਹਮੇਸ਼ਾ ਡੈਫਟ ਦੀ ਕਰਾਉਣੀ ਚਾਹੀਦੀ ਹੈ। ਡੈਫਟ ਦੀ ਇੰਸ਼ੋਰੈਂਸ ਹੁੰਦੀ ਹੈ, ਉਹਦੇ ਵਿੱਚ ਹਰ ਨਿੱਕਾ ਮੋਟੀ ਚੀਜ਼ ਦੀ ਇੰਸ਼ੋਰੈਂਸ ਹੁੰਦੀ ਆ ਤੇ ਤੁਹਾਡੇ ਪੈਸੇ ਉੱਥੇ ਨਹੀਂ ਲੱਗਦੇ। ਅਗਰ ਤੁਸੀਂ ਕੋਈ ਹੋਰ ਇੰਸ਼ੋਰੈਂਸ ਕਰਵਾਉਂਦੇ ਜੇ, ਪੰਦਰਾਂ ਸੌ ਦੋ ਹਜ਼ਾਰ ਦਾ ਫਰਕ ਹੁੰਦਾ ਆ ਇੰਸ਼ੋਰੈਂਸ ਦਾ। ਤੇ ਹਮੇਸ਼ਾ ਜਿਹੜੀ ਇੰਸ਼ੋਰੈਂਸ ਆ ਨਾ, ਉਹ ਡੈਪਥ ਵਾਲੀ ਹੀ ਕਰਾਉਣੀ ਚਾਹੀਦੀ ਆ। ਇਹੀ ਚੀਜ਼ ਦੱਸ ਰਿਹਾ ਸੀ ਮੈਂ ਤੇ ਬਹੁਤ ਫਾਇਦਾ ਹੁੰਦਾ ਉਹਦਾ ਇੰਸ਼ੋਰੈਂਸ ਦਾ। ਉਸ ਤੋਂ ਬਾਅਦ ਅਸੀਂ ਸ਼ਹੀਦਾਂ ਸਾਹਿਬ ਗਏ, ਕਿਉਂਕਿ ਵੀਰਵਾਰ ਦਾ ਦਿਨ ਸੀ ਤੇ ਸ਼ਹੀਦਾਂ ਸਾਹਿਬ ਜਾਣਾ ਹੁੰਦਾ ਸ਼ੈਂਪੀ ਨੇ, ਤੇ ਜਿੱਦਣ ਹੋ ਸਕਦਾ ਉਹਦੇ ਨਾਲ ਹੋਵਾਂ ਮੈਂ ਤੇ ਮੈਂ ਵੀ ਫਿਰ ਮੱਥਾ ਟੇਕ ਲੈਂਦਾ ਉੱਥੇ। ਵੈਸੇ ਮੈਂ ਸਪੈਸ਼ਲ ਕਦੀ ਵੀ ਨਹੀਂ ਗਿਆ ਸ਼ਹੀਦਾਂ ਸਾਹਿਬ ਤੇ ਨਾ ਕਦੇ ਜਾਣ ਦਾ ਮੌਕਾ ਹੀ ਮਿਲਦਾ, ਇੰਨਾ ਬਿਜ਼ੀ ਰਹੀਦਾ ਆ। ਤੇ ਸ਼ੈਂਪੀ ਨੇ ਆਪਣੇ ਬੂਟ ਉਤਾਰਤੇ ਸੀ ਤੇ ਮੈਂ ਵੀ ਬਿਲਕੁਲ ਸਿੰਪਲ ਤਰੀਕੇ ਨਾਲ ਚੱਪਲ ਹੀ ਪਾਈ ਸੀ, ਮੈਂ ਤਿਆਰ ਨਹੀਂ ਸੀ ਹੋਇਆ ਜ਼ਿਆਦਾ ਕੋਈ। ਤੇ ਸ਼ੈਂਪੀ ਨੇ ਜੋੜੇ ਜਮ੍ਹਾਂ ਕਰਾ ਦਿੱਤੇ।
ਉਸ ਤੋਂ ਬਾਅਦ ਦੇਖੋ ਜੀ ਕਿੱਦਾਂ ਸੇਵਾ ਕਰ ਰਹੇ ਆ ਬਾਬਾ ਜੀ, ਬਹੁਤ ਵਧੀਆ ਲੱਗ ਰਹੇ ਸੀ। ਫਿਰ ਉਹਨਾਂ ਦੀ ਮੈਂ ਥੋੜ੍ਹੀ ਵੀਡੀਓ ਬਣਾਈ ਹੈ। ਜਿੱਥੋਂ ਆਪਾਂ ਚਰਨ ਧੋ ਕੇ ਜਾਂਦੇ ਹਾਂ, ਉੱਥੇ ਸੇਵਾ ਕਰਦੇ ਪਏ ਸੀ। ਫਿਰ ਅਸੀਂ ਵੀ ਚਰਨ ਧੋ ਕੇ ਅੰਦਰ ਬਾਬਾ ਦੀਪ ਸਿੰਘ ਜੀ ਦੇ ਵੱਲ ਨੂੰ ਚਾਲੇ ਪਾਏ। ਬਹੁਤ ਹੀ ਵਧੀਆ ਗੁਰਦੁਆਰਾ ਆ, ਬਹੁਤ ਇੱਥੇ ਰਸ਼ ਹੁੰਦਾ ਐਤਵਾਰ, ਇੱਥੇ ਹਮੇਸ਼ਾ ਬਹੁਤ ਜ਼ਿਆਦਾ ਰਸ਼ ਹੁੰਦਾ ਕਿ ਸੜਕਾਂ 'ਤੇ ਵੀ ਬੈਠ ਜਾਂਦੇ ਨੇ ਲੋਕ ਦਰਸ਼ਨਾਂ ਵਾਸਤੇ। ਅਤੇ ਵੇਖੋ ਕਿੰਨੀ ਸੋਹਣੀ ਸੀਲਿੰਗ ਹੋਈ ਆ। ਇਹ ਪਹਿਲੇ ਹਾਲ ਨਹੀਂ ਸੀ ਹੈਗਾ, ਹੁਣ ਇਹਨਾਂ ਨੇ ਇਹਨੂੰ ਹਾਲ ਦੇ ਰੂਪ ਵਿੱਚ, ਕੋਈ ਛੱਤ ਨਹੀਂ ਸੀ ਹੈਗੀ ਪਹਿਲੇ, ਹੁਣ ਇੱਥੇ ਛੱਤ ਬਣਾ ਦਿੱਤੀ ਗਈ ਆ। ਅਤੇ ਸ਼ੈਂਪੀ ਨੇ ਆਪਣਾ ਜੋ ਵੀ ਅਸੀਂ ਦਾਲ ਕੁਝ ਲੰਗਰਾਂ ਵਾਸਤੇ ਹਰ ਵਾਰੀ ਲਈਦਾ ਆ ਸਮਾਨ, ਅਤੇ ਉਹ ਆ ਲੱਗੇ ਹੋਏ ਆ ਇੱਥੇ। ਅਤੇ ਉੱਥੇ ਅਸੀਂ ਮਤਲਬ ਰਾਸ਼ਨ ਪਾ ਦਈਦਾ ਉਹਨਾਂ ਪੀਪਿਆਂ ਦੇ ਵਿੱਚ। ਦਾਲ ਲਈ ਵੱਖਰਾ ਲੱਗਾ ਹੋਇਆ, ਹਰ ਤਰ੍ਹਾਂ ਦੀ ਆਟੇ ਲਈ ਵੱਖਰਾ ਲੱਗਾ ਹੋਇਆ ਆ। ਉਸ ਤੋਂ ਬਾਅਦ ਅਸੀਂ ਅੰਦਰ ਗਏ ਅਤੇ ਮੱਥਾ ਟੇਕਣਾ ਸੀ, ਅਤੇ ਦੇਖਿਆ ਜਾਵੇ ਤਾਂ ਸਿਰਫ ਐਤਵਾਰ ਬਹੁਤ ਜ਼ਿਆਦਾ ਰਸ਼ ਹੁੰਦਾ ਆ। ਉਸ ਤੋਂ ਬਾਅਦ ਇੱਥੇ ਦੇਸੀ ਘਿਓ ਪਾਇਆ ਜਾਂਦਾ ਹੈ ਜੋਤ ਵਿੱਚ। ਬਾਬਾ ਦੀਪ ਸਿੰਘ ਜੀ ਦੇ ਨਾਂ ਦੀ ਜੋਤ ਚੱਲਦੀ ਆ ਹਮੇਸ਼ਾ ਇੱਥੇ, ਅਤੇ ਉਹਦੇ ਵਿੱਚ ਦੇਸੀ ਘਿਓ ਪਾਇਆ ਜਾਂਦਾ ਆ। ਅਤੇ ਤੁਸੀਂ ਵੇਖ ਸਕਦੇ ਜੇ ਕਿ ਦੇਸੀ ਘਿਓ ਜਿਹੜਾ ਪਾਇਆ ਗਿਆ। ਉਸ ਤੋਂ ਬਾਅਦ ਪ੍ਰਸ਼ਾਦ ਲਿਆ ਜਾਂਦਾ ਆ, ਅਤੇ ਪ੍ਰਸ਼ਾਦ ਦੇ ਨਾਲ ਹੀ ਅੱਗੇ ਕਰਕੇ ਲੰਗਰ ਹਾਲ ਆ, ਅਤੇ ਅਸੀਂ ਲੰਗਰ ਛਕਣ ਲਈ ਹਾਲ ਦੇ ਵਿੱਚ ਗਏ। ਅਤੇ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਜੇ ਕਿ ਕਿੱਦਾਂ ਪੰਗਤਾਂ ਦੇ ਵਿੱਚ ਬਹਿ ਕੇ ਲੋਕ ਪ੍ਰਸ਼ਾਦੇ ਛਕ ਰਹੇ ਨੇ। ਬਹੁਤ ਵਧੀਆ ਹਾਲ ਅਤੇ ਬਹੁਤ ਵਧੀਆ ਅਰੇਂਜਮੈਂਟ ਆ ਇੱਥੇ। ਅਤੇ ਉਸ ਤੋਂ ਬਾਅਦ ਅਸੀਂ ਲੰਗਰ ਛਕਣ ਦੀ ਤਿਆਰੀ ਦੇ ਵਿੱਚ ਸੀ। ਅਤੇ ਦਾਲ ਅਤੇ ਨਾਲ ਚੌਲ ਅਤੇ ਨਾਲ ਪ੍ਰਸ਼ਾਦੇ ਤਿਆਰ ਸੀ। ਉਸ ਤੋਂ ਬਾਅਦ ਛਕ ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਅਸੀਂ ਆਪਣਾ ਮੋਟਰਸਾਈਕਲ ਲਿਆ ਅਤੇ ਅਸੀਂ ਆਪਣੇ ਘਰ ਵੱਲ ਨੂੰ ਚਾਲੇ ਪਾਏ। ਅਤੇ ਤੁਸੀਂ ਦੇਖ ਸਕਦੇ ਜੀ ਕਿ ਬਾਹਰ ਦੀ ਬਿਲਡਿੰਗ ਬਾਬਾ ਦੀਪ ਸਿੰਘ ਜੀ ਦੀ ਗੁਰਦੁਆਰੇ ਦੀ ਬਹੁਤ ਹੀ ਖੂਬਸੂਰਤ। ਅਤੇ ਦੋ ਹੀ ਗੁਰਦੁਆਰੇ ਜਿਹੜੇ ਹੈਗੇ ਆ ਉਹ ਬਹੁਤ ਮਤਲਬ ਜਿੱਥੇ ਰਸ਼ ਹੁੰਦਾ ਆ, ਇੱਕ ਹਰਿਮੰਦਰ ਸਾਹਿਬ ਅਤੇ ਇੱਕ ਬਾਬਾ ਦੀਪ ਸਿੰਘ ਜੀ ਦੀ। ਇਸ ਜਗ੍ਹਾ 'ਤੇ ਬਹੁਤ ਰਸ਼ ਹੁੰਦਾ ਆ। ਅਤੇ ਬਾਹਰ ਦੁਕਾਨਾਂ ਆਮ ਹੀ ਤੁਹਾਨੂੰ ਮਿਲ ਜਾਣਗੀਆਂ ਜਿੱਥੇ ਦੇਸੀ ਘਿਓ, ਦਾਲਾਂ, ਹਰ ਚੀਜ਼ ਮਤਲਬ ਕਿ ਮਿਲ ਜਾਂਦੀ ਆ ਉੱਥੇ, ਜਿਹੜੀ ਕਿ ਤੁਸੀਂ ਲੈ ਕੇ ਅਤੇ ਆਪਣਾ ਗੁਰਦੁਆਰੇ ਜਾ ਸਕਦੇ ਜੇ।